ਇੱਕ Superstar ਦੇ ਨਾਕਾਮ ਹੋਣ ਤੋਂ ਲੈ ਕੇ Comeback ਤੱਕ ਦੀ ਕਹਾਣੀ। ਕਿਵੇਂ ਪਿਆ ਸੀ ਇਸ ਰੈਪਰ ਦੇ ਨਾਮ ਦੇ ਅੱਗੇ Yo Yo Honey Singh? ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਜੇਕਰ ਤੁਸੀਂ ਰੈਪ ਮਿਊਜ਼ਿਕ ਸੁਣਨਾ ਪਸੰਦ ਕਰਦੇ ਹੋ ਤਾਂ ਇਹ ਲਗਭਗ ਨਾਮੁਮਕਿਨ ਹੋਵੇਗਾ ਕਿ ਤੁਹਾਡੀ ਪਲੇਲਿਸਟ ਦੇ ਵਿੱਚ ਰੈਪਰ Yo Yo Honey Singh ਦਾ ਗੀਤ ਨਾ ਹੋਵੇ। Yo Yo Honey Singh, ਜਿਨ੍ਹਾਂ ਦੇ ਵੱਲੋਂ ਇੱਕ ਟਾਈਮ ਦੇ ਉੱਤੇ ਪੀਕ ਦੇ ਉੱਤੇ ਸਕਸੈਸ ਦੇਖੀ ਗਈ ਸੀ, ਬਹੁਤ ਸਾਰੇ ਹਿੱਟ ਗੀਤ ਆਏ ਸੀ। ਇਹਨਾਂ ਦੇ ਗੀਤਾਂ ਦੇ ਨਾਲ ਨਾਲ ਇਹਨਾਂ ਦੀ ਲੁੱਕ ਨੂੰ, ਇਹਨਾਂ ਦੇ ਫੈਸ਼ਨ ਸੈਂਸ ਨੂੰ ਵੀ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਸੀ। ਇਹਨਾਂ ਦਾ ਫੈਸ਼ਨ ਸੈਂਸ ਜੋ ਸੀਗਾ, ਉਸ ਟਾਈਮ ਦੇ ਦੌਰਾਨ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਸੀਗਾ। ਲੋਕ ਇਹਨਾਂ ਵਾਂਗੂ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਸੀ, ਹੇਅਰ ਸਟਾਈਲ ਵੀ ਇਹਨਾਂ ਦੇ ਵਾਂਗ ਰੱਖਿਆ ਜਾਂਦਾ ਸੀ। ਪਰ ਇੱਕ ਟਾਈਮ ਅਜਿਹਾ ਆਇਆ ਜਦੋਂ ਪੰਜ ਸਾਲ ਦੇ ਲਈ Yo Yo Honey Singh music industry ਤੋਂ ਗਾਇਬ ਹੋ ਗਏ। ਉਸ ਟਾਈਮ ਦੇ ਦੌਰਾਨ ਇਹਨਾਂ ਦੇ ਵੱਲੋਂ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਬਹੁਤ ਗੀਤ ਦੇ ਦਿੱਤੇ ਗਏ ਸੀਗੇ। ਸ਼ਾਹਰੁਖ ਖਾਨ ਦੇ ਨਾਲ ਇਹਨਾਂ ਦਾ ਗੀਤ ਆ ਚੁੱਕਿਆ ਸੀਗਾ, ਲੋਕਾਂ ਨੂੰ ਕਾਫੀ ਪਸੰਦ ਆਇਆ ਸੀਗਾ। ਪਰ ਪੰਜ ਸਾਲ ਗਾਇਬ ਰਹੇ, ਜਿਸ ਤੋਂ ਬਾਅਦ ਵਾਪਸੀ ਕਰਦੇ ਆ, ਲੋਕਾਂ ਦੇ ਵੱਲੋਂ ਬਹੁਤ ਸਵਾਲ ਪੁੱਛੇ ਜਾਂਦੇ ਆ। Comeback ਦੀ Yo Yo Honey Singh ਦੇ ਵੱਲੋਂ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਇਹਨਾਂ ਦੇ ਫੈਨਸ ਤੇ ਇਹਨਾਂ ਨੂੰ ਸਿਰ ਮੱਥੇ ਰੱਖਦੇ ਨੇ, ਪਰ ਉੱਥੇ ਬਹੁਤ ਸਾਰੇ ਸਿੰਗਰਸ ਦੇ ਵੱਲੋਂ, ਰੈਪਰਸ ਦੇ ਵੱਲੋਂ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਜਿੱਥੇ ਇਹਨਾਂ ਨੂੰ ਲੈ ਕੇ ਬਹੁਤ ਗੀਤ ਵੀ ਗਾਏ ਜਾਂਦੇ ਆ। ਜਿਸ ਤੋਂ ਬਾਅਦ Honey Singh ਦੇ ਵੱਲੋਂ ਇੱਕ ਵਾਰ ਫਿਰ Comeback ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇੱਥੇ Honey Singh ਦੇ ਵੱਲੋਂ ਲਿਖਿਆ ਜਾਂਦਾ ਹੈ Yo Yo Honey Singh three point O। ਤਾਂ ਇੱਥੇ ਉਹਨਾਂ ਦੇ ਵੱਲੋਂ ਗੀਤ ਦਿੱਤੇ ਜਾਂਦੇ ਆ ਤੇ ਅੱਜ ਦੇ ਟਾਈਮ ਦੇ ਵਿੱਚ ਇਹਨਾਂ ਗੀਤਾਂ ਨੂੰ ਹਰ ਕੋਈ ਪਸੰਦ ਕਰ ਰਿਹਾ, ਸੁਣਨਾ ਔਰ ਉਹਨਾਂ ਦੇ ਨਾਲ ਕੰਮ ਕਰਨਾ ਵੀ। Yo Yo Honey Singh ਦੇ ਵੱਲੋਂ ਵਾਪਸੀ ਜਦੋਂ ਕੀਤੀ ਗਈ ਤਾਂ ਨੈਟਫਲਿਕਸ ਦੇ ਉੱਤੇ ਉਹਨਾਂ ਦੀ ਇੱਕ ਫਿਲਮ ਵੀ ਆਉਂਦੀ ਆ, ਬਾਇਓਗ੍ਰਾਫੀ ਆਉਂਦੀ ਆ, ਜਿਸ ਦੇ ਵਿੱਚ Honey Singh ਆਪਣੀ ਸ਼ੁਰੂਆਤੀ ਦਿਨਾਂ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਕਹਾਣੀ ਬਿਆਨ ਕਰਦੇ ਹੋਏ ਨਜ਼ਰ ਆਉਂਦੇ ਆ। Honey Singh ਦੀ ਗੱਲ ਕਰੀਏ ਤਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਕਸੈਸ ਦੇ ਨਾਲ ਨਾਲ ਕੰਟਰੋਵਰਸੀ ਵੀ ਹਮੇਸ਼ਾ ਜੁੜੀ ਰਹੀ ਆ। ਉਹਨਾਂ ਦੇ ਵੱਲੋਂ ਕਾਫੀ ਸਾਲ ਪਹਿਲਾਂ ਜੋ ਸੀਗਾ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਗਿਆ ਸੀਗਾ, ਜਦੋਂ ਉਹਨਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਅੰਡਰਗਰਾਉਂਡ ਰੈਪਰਸ ਦੇ ਲਈ ਇੱਕ ਬੀਟ ਬਣਾਈ ਸੀਗੀ। ਦੋ ਹਜ਼ਾਰ ਪੰਜ ਦੇ ਵਿੱਚ ਪਹਿਲੀ ਵਾਰ ਅਸ਼ੋਕ ਮਸਤੀ ਦੇ ਨਾਲ ਕੰਪੋਜ਼ ਕੀਤਾ ਗਿਆ ਗੀਤ ਕਰਨ ਦਾ ਉਹਨਾਂ ਨੂੰ ਮੌਕਾ ਮਿਲਿਆ ਸੀਗਾ। ਇਹ ਗਾਣਾ ਸੀ ਖੜਕੇ ਗਲਾਸੀ ਤੇਰੇ ਨਾਂ ਤੇ। ਇਸ ਗੀਤ ਨੂੰ ਹੁਣ ਵੀ ਲੋਕ ਕਾਫੀ ਪਸੰਦ ਕਰਦੇ ਆ। ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਨੇ ਬਤੌਰ ਮਿਊਜ਼ਿਕ ਡਾਇਰੈਕਟਰ ਪੰਜਾਬ ਦੇ ਵਿੱਚ ਉਹ ਸ਼ਿਫਟ ਹੋ ਗਏ ਸੀਗੇ। ਉਹਨਾਂ ਨੂੰ ਲਿਖਣਾ ਨਹੀਂ ਆਉਂਦਾ ਸੀਗਾ, ਸਿਰਫ ਮਿਊਜ਼ਿਕ ਬਣਾਉਣਾ ਆਉਂਦਾ ਸੀਗਾ। ਹੌਲੀ ਹੌਲੀ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਰੈਪ ਕਰਨਾ ਸ਼ੁਰੂ ਕੀਤਾ, ਫਿਰ ਐਲਬਮ ਡਿਜ਼ਾਈਨ ਕਰਨ ਦਾ ਕੰਮ ਸ਼ੁਰੂ ਕੀਤਾ। ਬੇਹੱਦ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਕੁਝ ਹੀ ਸਾਲਾਂ ਦੇ ਵਿੱਚ ਉਹ Punjabi Music Industry ਦੇ ਸਟਾਰ ਬਣ ਗਏ, ਲੇਕਿਨ ਦਿੱਲੀ, ਮੁੰਬਈ ਔਰ ਮੈਟਰੋ ਸ਼ਹਿਰਾਂ ਦੇ ਵਿੱਚ ਉਹ ਕੁਝ ਖਾਸ ਪਹਿਚਾਣ ਨਹੀਂ ਬਣਾ ਸਕੇ।
ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇੱਕ ਗੀਤ ਲਾਂਚ ਕੀਤਾ ਜਾਂਦਾ ਹੈ ਬਰਾਊਨ ਰੰਗ, ਤੇ ਇਸ ਗੀਤ ਦੇ ਨਾਲ ਉਹਨਾਂ ਦੀ ਸਕਸੈਸ ਜੋ ਸੀਗੀ ਕਾਫੀ ਵੱਧ ਗਈ। ਦੱਸ ਦਈਏ ਕਿ ਉਹਨਾਂ ਨੇ ਆਪਣੀ ਕਰੀਅਰ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਕਾਫੀ ਸਟਰਗਲ ਦੇਖਿਆ। ਦੋ ਹਜ਼ਾਰ ਨੌ ਦੇ ਵਿੱਚ ਉਹਨਾਂ ਨੇ ਦਲਜੀਤ ਦੇ ਨਾਲ ਇੱਕ ਐਲਬਮ ਕੀਤੀ। ਇਸ ਐਲਬਮ ਦੇ ਵਿੱਚ ਦੱਸ ਦਈਏ ਪੰਗਾ ਗੀਤ ਜੋ ਸੀਗਾ ਕਾਫੀ ਜ਼ਿਆਦਾ ਸੁਪਰ ਹਿੱਟ ਹੋਇਆ ਸੀਗਾ। Yo Yo Honey Singh ਦਾ ਨਾਮ ਦੇ ਅੱਗੇ ਯੋ-ਯੋ ਕਿਵੇਂ ਪਿਆ? Yo Yo Honey Singh ਇੱਕ ਇੰਟਰਵਿਊ ਦੇ ਵਿੱਚ ਦੱਸਦੇ ਕਿ ਹਨੀ ਉਹਨਾਂ ਦਾ ਨਿਕਨੇਮ ਸੀਗਾ, ਸਿੰਘ ਉਹਨਾਂ ਦੇ ਨਾਮ ਦੇ ਨਾਲ ਲੱਗਦਾ ਸੀਗਾ ਤੇ ਪਹਿਲੇ ਐਲਬਮ ਦੇ ਪਿੱਛੇ ਮਿਊਜ਼ਿਕ ਡਾਇਰੈਕਟਰ ਦੀ ਇੱਕ ਛੋਟੀ ਜਿਹੀ ਫੋਟੋ ਲੱਗਦੀ ਸੀਗੀ, ਉਸ ਦੇ ਉੱਤੇ ਨਾਮ ਵੀ ਹੁੰਦਾ ਸੀਗਾ। ਜਿਵੇਂ ਮਿਊਜ਼ਿਕ ਬਣਾਉਂਦੇ ਬਣਾਉਂਦੇ ਪੰਜ ਸਾਲ ਬੀਤ ਗਏ, ਮੈਨੂੰ ਪੰਜਾਬ ਦੇ ਵਿੱਚ ਬੈਸਟ ਮਿਊਜ਼ਿਕ ਡਾਇਰੈਕਟਰ ਦਾ ਅਵਾਰਡ ਮਿਲਿਆ ਤਾਂ ਮੈਨੂੰ ਲੱਗਿਆ ਕਿ ਹੁਣ ਆਪਣੀ ਪੈਕੇਜਿੰਗ ਕਰਨੀ ਚਾਹੀਦੀ ਹੈ। ਉਹ ਕਹਿੰਦੇ ਆ ਕਿ ਉਸ ਤੋਂ ਬਾਅਦ ਉਹਨਾਂ ਦੇ ਨਾਮ ਦੇ ਅੱਗੇ ਯੋ-ਯੋ ਜੁੜ ਗਿਆ ਤੇ ਬਸ ਉਸ ਤੋਂ ਬਾਅਦ ਇਹ ਇੱਕ ਸਲੈਂਗ ਬਣ ਗਿਆ, ਜਿਸ ਦਾ ਮਤਲਬ ਸੀ ਆਪਕਾ ਅਪ ਰਿਪੀਟ, ਜਿਸ ਦਾ ਮਤਲਬ ਸੀ ਤੁਹਾਡਾ ਆਪਣਾ, ਜਿਸ ਤੋਂ ਬਾਅਦ ਉਹ ਖੁਦ ਨੂੰ ਯੋ-ਯੋ ਕਹਿ ਕੇ ਬੁਲਾਉਂਦੇ ਹੁੰਦੇ ਸੀ। ਦੱਸ ਦਈਏ ਕਿ Honey Singh ਨੇ ਵਾਪਸੀ ਤਿੰਨ ਪੁਆਇੰਟ ਜ਼ੀਰੋ ਦੇ ਨਾਲ ਕੀਤੀ ਸੀ। ਖੜਕੀ ਗਲਾਸੀ ਤੋਂ ਲੈ ਕੇ ਦੇਸੀ ਕਲਾਕਾਰ ਦਾ ਸਫ਼ਰ ਤੈਅ ਕਰਨਾ ਉਹ ਆਪਣੇ ਆਪ ਨੂੰ ਪਹਿਲਾ ਪੜਾਅ ਮੰਨਦੇ ਨੇ। ਬਾਲੀਵੁੱਡ ਦੇ ਵਿੱਚ ਸੁਪਰ ਹਿੱਟ ਗੀਤ ਦਿੱਤੇ, ਜਿਸ ਤੋਂ ਬਾਅਦ ਬਿਮਾਰੀ ਆਈ ਤੇ ਉਸਨੇ ਉਸ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ਦੂਸਰਾ ਲੈਵਲ ਆਇਆ ਤੇ ਉਹਨਾਂ ਨੇ ਕਮਬੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਬਾਅਦ ਵਿੱਚ ਤਿੰਨ ਪੁਆਇੰਟ ਜ਼ੀਰੋ Yo Yo Honey Singh ਬਣ ਕੇ ਵਾਪਸ ਪਰਤੇ ਤੇ ਹਮੇਸ਼ਾ ਦੀ ਤਰ੍ਹਾਂ ਸਕਸੈਸਫੁਲ ਹੁੰਦਾ ਹੋਇਆ ਨਜ਼ਰ ਆਏ। ਦੱਸ ਦਈਏ ਕਿ Honey Singh ਨੂੰ ਲੋਕ ਕਾਫੀ ਸੁਣਨਾ ਪਸੰਦ ਕਰਦੇ ਨੇ। ਨੈਟਫਲਿਕਸ ਦੇ ਉੱਤੇ ਉਹਨਾਂ ਦੀ ਡਾਕੂਮੈਂਟਰੀ ਨੂੰ ਵੀ ਲੋਕਾਂ ਨੇ ਕਾਫੀ ਪਿਆਰ ਦਿੱਤਾ, ਜਿੱਥੇ ਅਸੀਂ ਦੇਖਿਆ ਕਿ Honey Singh ਨੇ ਆਪਣੀ ਲਾਈਫ ਦੇ ਵਿੱਚ ਕਿੰਨਾ ਸਟਰਗਲ ਦੇਖਿਆ, ਕਿਉਂਕਿ ਉਹਨਾਂ ਦੀ ਮੈਰਿਡ ਲਾਈਫ ਵੀ ਕੁਝ ਜ਼ਿਆਦਾ ਵਧੀਆ ਨਹੀਂ ਚੱਲ ਰਹੀ ਸੀਗੀ, ਜਿੱਥੇ ਉਹਨਾਂ ਦਾ ਡਿਵੋਰਸ ਹੋ ਗਿਆ, ਕਿਉਂਕਿ ਇਸੇ ਟਾਈਮ ਦੇ ਦੌਰਾਨ ਉਹਨਾਂ ਦੇ ਉੱਤੇ ਕਾਫੀ ਸਾਰੇ ਇਲਜ਼ਾਮ ਜੋ ਸੀਗੇ ਉਹਨਾਂ ਦੀ ਵਾਈਫ ਦੇ ਵੱਲੋਂ ਲਗਾਏ ਗਏ ਸੀਗੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਮਬੈਕ ਕੀਤਾ ਤੇ ਹੁਣ ਸ਼ਾਨਦਾਰ ਕਰੀਅਰ ਦੀ ਸਕਸੈਸ ਦਾ ਉਹ ਸਵਾਦ ਚੱਖ ਰਹੇ ਨੇ।